ਇੱਕ ਬਾਈਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ, ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ, ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ, ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਐਲਾਨ ਕਰ ਰਹੇ ਨੇ। ਇਹ 4 ਜਾਂ 5 ਸਤੰਬਰ ਦੀ ਇਹ ਗੱਲ ਹੈ। ਇਹ ਮੇਰੇ ਖਿਆਲ ਦੇਖ ਲਈ ਜਾਵੇ ਪਹਿਲਾਂ।
ਮੇਰਾ ਮਤਲਬ ਹੈ 2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ। ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ। 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ। ਠੀਕ ਹੈ ਜੀ। ਹੋਰ ਵੀ ਲੋੜ ਪਈ, ਠੀਕ ਹੈ, 2-3000 ਲੀਟਰ ਮੈਨੂੰ ਕਰ ਦਿਓ, ਮੈਂ ਭੇਜੀ ਜਾਊਂਗਾ ਤੁਹਾਨੂੰ।
ਮੈਂ ਡਿਮਾਂਡ ਇੱਕ ਡੀਜ਼ਲ ਦੀ ਕਮੀ ਨਹੀਂ ਆ, ਉਹ ਮੈਂ ਜ਼ਿੰਮੇਵਾਰੀ ਲੈਂਦਾ।
ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ 2000 ਲੀਟਰ ਡੀਜ਼ਲ ਤੇ
ਹਾਂਜੀ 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 ਠੀਕ ਹੈ ਜੀ।
2000, ਇੱਕ ਪੈਸੇ ਦੇ ਮੈਂ ਲੱਖ ਰੁਪਏ ਕੈਸ਼ ਦੇ
ਇੱਕ ਮੋਟਰ ਮੰਗਵਾ ਲੈਣੇ, ਬਾਕੀ ਤੇਲ ਦੇ ਦਿਓ।
ਠੀਕ ਹੈ, ਤੇਲ ਦੇ ਦਿੰਦੇ ਮੈਂ ਇੱਥੇ। ਤੇ ਹੁਣ ਤੁਹਾਡੇ ਵਾਸਤੇ ਮੈਨੂੰ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਕੈਸ਼ ਦੇ ਗਿਆ।
ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ? ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਹਾਂ, ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ 4 ਜਾਂ 5 ਤਰੀਕ ਦੀ ਇਹ ਸੁਖਬੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ 6/9/2025 ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ, SGPC ਦੇ ਅਧਿਕਾਰ ਹੇਠ ਹੈ ਗੁਰਦੁਆਰਾ ਸਾਹਿਬ, ਉਹ ਚਿੱਠੀ ਲਿਖਦੇ ਨੇ SGPC ਨੂੰ। ਮੈਂ ਥੋੜ੍ਹਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ ਕਿਉਂਕਿ ਚਾਰ ਕੁ ਲਾਈਨਾਂ ਨੇ। ਮੈਨੇਜਰ ਸਾਹਿਬ, ਸੌਰੀ, ਉਹ ਜਿਹੜੀ ਚਿੱਠੀ ਹੈ ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ, 6 ਤਰੀਕ ਦੀ ਇਹ ਚਿੱਠੀ ਹੈ, ਜਿਹਦੇ 'ਚ ਉਹ ਮੰਗਦੇ ਨੇ, ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਇਹ ਤੇਲ ਦੇਣਾ, ਪ੍ਰਵਾਨਗੀ ਮੰਗਦੇ ਨੇ ਤੇਲ ਦੇਣ ਦੀ, ਹੈ ਨਾ ਜੀ। ਉਸ ਚਿੱਠੀ ਤੇ ਕੰਮ ਕਰਦੇ ਆ ਫਿਰ 9/9 ਨੂੰ, 2-3 ਦਿਨਾਂ ਬਾਅਦ ਹੀ 9 ਤਰੀਕ ਨੂੰ ਉੱਪਰੋਂ ਮੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ, ਨਨਕਿਆਣਾ ਸਾਹਿਬ ਨੂੰ, ਮੀਤ ਸਕੱਤਰ ਵੱਲੋਂ, ਮੀਤ, ਠੀਕ ਹੈ ਜੀ। ਉਹ ਕੀ ਹੈ? ਡੀਜ਼ਲ ਖਰੀਦ ਕਰਨ ਬਾਰੇ ਸ਼੍ਰੀਮਾਨ ਜੀ, ਆਪ ਵੱਲੋਂ ਪੱਤਰਿਕਾ ਨੰਬਰ 441 ਮਿਤੀ 6/9/2025 ਰਾਹੀਂ ਕੀਤੀ ਮੰਗ ਦੇ ਆਧਾਰ ਪਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਵਾਨਗੀ ਦੀ ਆਸ ਪੁਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇੰਸਪੈਕਟਰ ਦੀ ਹਾਜ਼ਰੀ ਵਿੱਚ 3000 ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦੇ ਦਿੱਤੀ। ਉਹਨਾਂ ਨੂੰ ਆਗਿਆ ਆ ਗਈ ਜੀ 9 ਤਰੀਕ ਦੀ। ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ? ਮਨਜ਼ੂਰੀ ਮਿਲ ਗਈ ਜੀ ਤੇਲ ਖਰੀਦਣ ਦੀ ਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ SGPC ਦਾ ਇੱਕ, ਦੇਖੋ 3000 ਲੀਟਰ ਇੱਕ ਵੱਡੀ ਅਮਾਉਂਟ ਹੈ, ਅਮਾਉਂਟ ਦਾ ਉਹਨਾਂ ਤੇਲ ਆਉਣਾ ਹੈ। ਉਹਦੇ 'ਚ ਲੋਕਲ ਮੈਂਬਰ ਨੇ ਜਿਹੜੇ, ਉਹਨਾਂ ਚੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ, ਹੋਰ ਮੈਂਬਰ ਵੀ ਨੇ, ਕਿਸੇ ਦੇ ਧਿਆਨ ਹਿੱਤ ਇਹ ਕੋਈ ਵੀ ਗੱਲ ਨਹੀਂ, ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਪਵਾਈ ਗਈ, ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲੀਟੀਕਲ ਲੈਵਲ ਤੇ, ਠੀਕ ਹੈ ਜੀ। ਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਤਸਵੀਰ ਦਿਖਾਈ ਜਾਵੇ ਕਿ SGPC ਦੇ ਟੈਂਕਰ ਕਿਵੇਂ ਤੇਲ ਭਰਵਾਏ ਜਾ ਰਹੇ ਨੇ।
ਬਸ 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 ਬਸ, ਹਾਂ, ਫੇਰ ਗੱਲ ਬਣ ਗਈ ਜਮਾ ਸਹੀ। ਨਹੀਂ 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 ਨਹੀਂ, ਉਹ ਜ਼ਰੂਰੀ ਹੈ ਬਹੁਤ ਜਿਹੜਾ।
ਅੰਕਲ ਜੀ, ਆ ਜਾਓ ਰੇ ਅੰਕਲ ਜੀ।
ਇਹਦੇ 'ਚ ਹੁਣ ਆਪਾਂ ਇਹ ਗੱਲ ਕਲੀਅਰ ਹੈ, ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾਲ ਸਾਹਿਬ, ਉਹ ਨਾਲ ਖੜੇ ਨੇ। ਤੇ ਜਦੋਂ ਹੁਣ ਐਸਜੀਪੀਸੀ ਦਾ ਤੇਲ, ਐਸਜੀਪੀਸੀ ਦੇ ਖਰਚੇ ਤੇ ਉਹ ਤੇਲ ਭਰਵਾਇਆ ਜਾ ਰਿਹਾ, ਐਸਜੀਪੀਸੀ ਕਰੇ, ਮੈਂ ਕਹਿੰਦੀ ਉਹ ਜ਼ਿਆਦਾ ਵੀ ਕਰਨਾ ਚਾਹੀਦਾ ਐਸਜੀਪੀਸੀ ਨੂੰ। ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ, ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਪਰ ਇਹ ਐਲਾਨ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ? ਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ, ਉਹ ਮੈਂਬਰ ਹਾਜ਼ਰ ਹੋਣ ਜਾਂ ਐਸਜੀਪੀਸੀ ਦੇ ਮੁਲਾਜ਼ਮ ਹੀ ਹਾਜ਼ਰ ਹੋਣ। ਪਰ ਉੱਥੇ ਹਾਜ਼ਰ ਕੌਣ ਹੈ? ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਵਾਰ-ਵਾਰ ਇਹ ਕਹੀ ਜਾ ਰਹੀ ਹੈ ਕਿ ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲ ਅੰਦਾਜ਼ੀ, ਕੋਈ ਕਿਸੇ ਕਿਸਮ ਦੀ ਦਖਲ ਅੰਦਾਜ਼ੀ ਨਹੀਂ, ਪਰ ਫਿਰ ਆਪਾਂ ਪੋਲੀਟੀਕਲ ਕਾਰਨਾਂ ਕਰਕੇ, ਸਿਆਸੀ ਮੁਫਾਦ ਦੇ ਵਾਸਤੇ ਆਪਾਂ ਇਹ ਹੁਣ ਇਹ ਇੱਕ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਨਾਲ ਐਲਾਨ ਇੱਕ ਪੋਲੀਟੀਕਲ ਲੈਵਲ ਤੇ ਹੋ ਰਿਹਾ ਹੈ ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ, ਜਿਹੜੀ ਇਕੱਲੀ ਅਕਾਲੀ ਦਲ ਦੀ ਸੰਸਥਾ ਨਹੀਂ, ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ। ਉਹ ਪੈਸੇ ਨੂੰ, ਉਸ ਸਰਮਾਏ ਨੂੰ, ਇੱਕ ਸਰਬ ਸਾਂਝੀ ਜਿਹੜੀ ਸੰਸਥਾ ਹੈ, ਉਹ ਸਰਮਾਏ ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾਂ ਕਰਕੇ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ।